ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ india post ਦੁਆਰਾ gds ਰਿਕਰੂਟਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਉਹ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਤੁਹਾਨੂੰ ਟੋਟਲ ਚੁਤਾਲੀ ਹਜ਼ਾਰ ਦੋ ਸੌ ਅਠਾਈ ਵੈਕੈਂਸੀਜ਼ ਵੇਖਣ ਨੂੰ ਮਿਲਦੀਆਂ ਨੇ। ਸਾਰੀਆਂ ਸਟੇਟ ਦੀ ਵੈਕੈਂਸੀਜ਼ ਦੀ ਮੈਂ ਗੱਲ ਕਰ ਰਿਹਾ, ਇਹਦੇ ਵਿੱਚ ਆਬਵੀਅਸ ਜਿਹੀ ਗੱਲ ਹੈਗੀ ਆ, ਪੰਜਾਬ ਦੀਆਂ ਵੈਕੈਂਸੀਜ਼ ਵੀ ਹੋਣਗੀਆਂ ਤੇ ਲਗਭਗ ਪੰਜਾਬ ਦੀਆਂ ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਜਿਹੜੀਆਂ ਵੈਕੈਂਸੀਜ਼ ਨੇ ਜੀ, ਉਹਦੇ ਵਿੱਚ ਅਪਲਾਈ ਕਰ ਸਕਦੇ ਹੋ। ਮਿਨੀਮਮ ਕੁਆਲੀਫਿਕੇਸ਼ਨ ਕੀ ਹੋਊਗਾ ਐਂਡ ਕੀ ਤੁਹਾਨੂੰ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨਾ ਚਾਹੀਦਾ ਹੈ, ਸਟਾਰਟਿੰਗ ਡੇਟ ਕੀ ਹੋਊਗੀ ਇਹਨਾਂ ਵਿੱਚ ਅਪਲਾਈ ਕਰਨ ਦੇ ਲਈ ਐਂਡ ਫੀਸ ਕਿੰਨੀ ਲੱਗੇਗੀ ਆਨਲਾਈਨ ਜੇਕਰ ਤੁਸੀਂ ਅਪਲਾਈ ਕਰਦੇ ਹੋ ਐਂਡ ਸੈਲਰੀ ਕਿੰਨੀ ਹੋਏਗੀ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ। ਸੋ ਮੈਂ ਗੱਲ ਕਰ ਰਿਹਾ ਸੀਗਾ ਕਿ india post ਦੁਆਰਾ ਜਿਹੜਾ ਗ੍ਰਾਮੀਣ ਡਾਕ ਸੇਵਕ ਦੀਆਂ ਪੋਸਟਾਂ ਨੇ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਪੋਸਟਾਂ ਵੇਖਣ ਨੂੰ ਮਿਲਣਗੀਆਂ। ਉਹਨਾਂ ਤਿੰਨਾਂ ਪੋਸਟਾਂ ਦੀ ਮੈਂ ਜਿਹੜੀ ਜਾਣਕਾਰੀ ਹੈਗੀ ਆ ਜੀ, ਉਹ ਵੀ ਦੇ ਦਿੰਨਾ। ਸੋ ਤਿੰਨ ਜਿਹੜੀਆਂ ਪੋਸਟਾਂ ਨੇ, ਜਿਹਦੇ ਵਿੱਚ ਤੁਹਾਨੂੰ ਗ੍ਰਾਮੀਣ ਡਾਕ ਸੇਵਕ, ਬ੍ਰਾਂਚ ਪੋਸਟ ਮਾਸਟਰ ਜਿਹਨੂੰ ਤੁਸੀਂ B P M ਕਹਿੰਦੇ ਹੋ ਐਂਡ A B P M ਜਿਹਨੂੰ ਤੁਸੀਂ ਅਸਿਸਟੈਂਟ ਬ੍ਰਾਂਚ ਪੋਸਟ ਮਾਸਟਰ ਕਹਿੰਦੇ ਹੋ। ਸੋ ਤਿੰਨ ਤਰ੍ਹਾਂ ਦੀਆਂ ਵੈਕੈਂਸੀਜ਼ ਵੇਖਣ ਨੂੰ ਮਿਲਦੀਆਂ ਨੇ। ਟੋਟਲ ਅਸਾਮੀਆਂ ਕਿੰਨੀਆਂ ਨੇ ਜੀ? ਚੁਤਾਲੀ ਹਜ਼ਾਰ ਦੋ ਸੌ ਅਠਾਈ। ਆਨਲਾਈਨ ਤੁਸੀਂ ਅਪਲਾਈ ਕਰੋਗੇ। ਸਿਲੈਕਸ਼ਨ ਪ੍ਰੋਸੈਸ ਕੀ ਹੈ ਜੀ? ਇਹਦੇ ਵਿੱਚ ਕੋਈ ਪ੍ਰੀਖਿਆ ਨਹੀਂ ਲਈ ਜਾਊਗੀ, ਤੁਹਾਡੇ ਦਸਵੀਂ ਦੇ ਨੰਬਰਾਂ ਦੇ ਆਧਾਰ ਤੇ ਹੀ ਤੁਹਾਡੀ ਸਿਲੈਕਸ਼ਨ ਕਰ ਦਿੱਤੀ ਜਾਏਗੀ। ਐਂਡ ਜੇਕਰ ਆਪਾਂ ਦਸਵੀਂ ਦੇ ਪੇਪਰਾਂ ਦੀ ਗੱਲ ਕਰ ਰਹੇ ਹਾਂ ਤੇ ਇਹਦੇ ਵਿੱਚ ਮੈਥ ਅਤੇ ਅੰਗਰੇਜ਼ੀ, ਕੁਝ ਇਹਨਾਂ ਨੇ ਸਪੈਸੀਫਿਕ ਜਿਹੜੇ ਸਬਜੈਕਟ ਹੈਗੇ ਆ ਜੀ, ਉਹ ਦੱਸੇ ਹੋਏ ਆ, ਉਹ ਤੁਸੀਂ ਜ਼ਰੂਰ ਪੜ੍ਹੇ ਹੋਣ। ਜਿਹੜੇ ਜ਼ਿਲ੍ਹੇ 'ਚ ਤੁਸੀਂ ਅਪੁਆਇੰਟ ਹੁੰਦੇ ਹੋ, ਜਿਹੜੇ ਪਿੰਡ ਵਿੱਚ ਅਪੁਆਇੰਟ ਹੁੰਦੇ ਹੋ, ਉੱਥੇ ਦੀ ਜਿਹੜੀ ਲੋਕਲ ਲੈਂਗੁਏਜ ਹੈਗੀ ਆ, ਉਹਦਾ ਜਿਹੜਾ ਗਿਆਨ ਹੈਗਾ ਜੀ, ਉਹ ਵੀ ਤੁਹਾਨੂੰ ਹੋਣਾ ਚਾਹੀਦਾ ਹੈ। ਕਦੋਂ ਤੋਂ ਅਪਲਾਈ ਕਰ ਸਕਦੇ ਹੋ? ਸੋ ਤੁਸੀਂ ਇਹਨੂੰ ਅੱਜ ਬਾਰਾਂ, ਅੱਜ ਮੈਂ ਪੰਦਰਾਂ ਜੁਲਾਈ ਨੂੰ ਇਹ ਵੀਡੀਓ ਰਿਕਾਰਡ ਕਰ ਰਿਹਾ ਐਂਡ ਪੰਦਰਾਂ ਜੁਲਾਈ ਨੂੰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਰਜਿਸਟ੍ਰੇਸ਼ਨ ਕਰ ਸਕਦੇ ਹੋ। ਫੀਸ ਦੀ ਗੱਲ ਕਰ ਲੈਂਦੇ ਹਾਂ ਕਿ ਜੇਕਰ ਤੁਸੀਂ ਆਨਲਾਈਨ ਅਪਲਾਈ ਕਰਦੇ ਹੋ ਤੇ ਫੀਸ ਕਿੰਨੀ ਲੱਗੇਗੀ। ਸੋ ਜਿਹੜੀਆਂ ਫੀਮੇਲ ਕੈਂਡੀਡੇਟਸ ਨੇ, ਉਹਨਾਂ ਦੀ ਕੋਈ ਫੀਸ ਨਹੀਂ ਹੈਗੀ, ਬਟ ਜਿਹੜੇ ਕੈਂਡੀਡੇਟ ਹੈਗੇ ਆ ਜਨਰਲ ਦੇ, ਉਹਨਾਂ ਦੀ ਫੀਸ ਸਿਰਫ ਤੇ ਸਿਰਫ ਸੌ ਰੁਪਈਆ ਲੱਗੇਗੀ। ਬਾਕੀ ਕੋਈ ਵੀ ਕੈਂਡੀਡੇਟ ਹੋਵੇ, ਜਿਹੜੇ ਕਿ ਐਸ ਸੀ, ਐਸ ਟੀ ਜਾਂ ਫਿਰ ਕਿਸੇ ਕੈਟੇਗਰੀ ਵਾਲੇ, ਪੀ ਡਬਲਿਊ ਡੀ, ਇਹਨਾਂ ਕੈਂਡੀਡੇਟ ਦੀ ਕੋਈ ਫੀਸ ਨਹੀਂ ਲੱਗੇਗੀ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਲਾਸਟ ਡੇਟ ਕੀ ਕੀ ਹੈਗੀ ਆ ਜੀ। ਪੰਜ ਅਗਸਤ ਲਾਸਟ ਡੇਟ ਹੈਗੀ ਆ ਤੇ ਦਸਵੀਂ ਦੇ ਨੰਬਰਾਂ ਦੇ ਆਧਾਰ ਤੇ ਹੀ ਤੁਹਾਡੀ ਜਿਹੜੀ ਮੈਰਿਟ ਲਿਸਟ ਹੈਗੀ ਆ ਜੀ, ਉਹ ਬਣਾਈ ਜਾਏਗੀ ਤੇ ਤੁਹਾਨੂੰ ਜਿਹੜੀ ਅਪਾਇੰਟਮੈਂਟ ਹੈਗੀ ਆ ਜੀ, ਉਹ ਦਿੱਤੀ ਜਾਣੀ ਹੈ। ਗੱਲ ਕਰ ਲੈਂਦੇ ਆ ਕਿ ਸੈਲਰੀ ਕਿੰਨੀ ਹੋਏਗੀ। ਸੋ ਸੈਲਰੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਸੈਲਰੀ ਇਹਦੇ ਵਿੱਚ ਜਿਹੜੀਆਂ ਤਿੰਨ ਪੋਸਟਾਂ ਦੱਸੀਆਂ ਜਾ ਰਹੀਆਂ ਨੇ, ਸੋ ਇਹਦੇ ਵਿੱਚ ਜਿਹੜੀ ਫਸਟ ਪੋਸਟ ਹੈਗੀ ਆ, ਜਿਹਦੀ ਆਪਾਂ ਗੱਲ ਕਰ ਰਹੇ ਸੀਗੇ ਕਿ ਗ੍ਰਾਮੀਣ ਡਾਕ ਸੇਵਕ ਦੀ, ਤੇ A B P M ਦੀ ਜਿਹੜੀ ਸੈਲਰੀ ਹੋਏਗੀ ਜੀ, ਉਹ ਹੋਏਗੀ ਜੀ, ਸਟਾਰਟਿੰਗ ਦੀ ਸੈਲਰੀ ਦੀ ਮੈਂ ਗੱਲ ਕਰ ਰਿਹਾ, ਦਸ ਹਜ਼ਾਰ ਤੇ B P M ਦੀ ਜਿਹੜੀ ਸੈਲਰੀ ਹੋਏਗੀ ਜੀ ਬਾਰਾਂ ਹਜ਼ਾਰ। ਸੈਲਰੀ ਦੀ ਗੱਲ ਵੀ ਮੈਂ ਤੁਹਾਨੂੰ ਸਮਝਾ ਦਿੱਤੀ ਹੈ। ਤੇ ਲਾਸਟ ਤੇ ਆਪਾਂ ਗੱਲ ਕਰ ਲੈਂਦੇ ਆ ਕਿ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ। ਮੈਂ ਤੁਹਾਨੂੰ ਦੱਸ ਹੀ ਦਿੱਤਾ ਆ ਕਿ ਦਸਵੀਂ ਜਮਾਤ ਜਿਹੜੀ ਹੈਗੀ ਆ ਜੀ, ਉਹ ਤੁਸੀਂ ਪਾਸ ਕੀਤੀ ਹੋਵੇ। ਏਜ ਲਿਮਿਟ ਕਿੰਨੀ ਹੈ, ਕਿੰਨੀ ਏਜ ਮਿਨੀਮਮ ਹੋਣੀ ਚਾਹੀਦੀ ਹੈ ਤੇ ਕਿੰਨੀ ਹਾਈਐਸਟ ਏਜ ਹੋਣੀ ਚਾਹੀਦੀ ਹੈ? ਸੋ ਮਿਨੀਮਮ ਜਿਹੜੀ ਏਜ ਹੈਗੀ ਆ ਜੀ, ਉਹ ਹੋਣੀ ਚਾਹੀਦੀ ਹੈ ਅਠਾਰਾਂ ਤੇ ਮੈਕਸਿਮਮ ਜਿਹੜੀ ਏਜ ਹੈਗੀ ਆ ਜੀ, ਉਹ ਹੋਣੀ ਚਾਹੀਦੀ ਹੈ ਚਾਲੀ। ਤੇ ਗੱਲ ਆਉਂਦੀ ਹੈ ਕਿ ਸਰ, ਕੀ ਆਪਾਂ ਨੂੰ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਾ ਚਾਹੀਦਾ ਹੈ ਜਾਂ ਨਹੀਂ? ਸੋ ਮੈਂ ਇਹ ਕਹਿ ਰਿਹਾ ਕਿ ਇਹਦੇ ਵਿੱਚ ਜਿਹੜੇ ਮੈਕਸਿਮਮ ਕੈਂਡੀਡੇਟ ਅਪਲਾਈ ਕਰਨਗੇ, ਉਹਨਾਂ ਦੀ ਤਾਂ ਆਨਲਾਈਨ ਕੋਈ ਫੀਸ ਨਹੀਂ ਲੱਗੂਗੀ। ਜੇ ਤੁਸੀਂ ਕੈਫੇ ਤੇ ਜਾਂਦੇ ਹੋ, ਫਿਰ ਤੁਹਾਨੂੰ ਜ਼ਰੂਰ ਸੌ ਰੁਪਈਆ ਦੇਣਾ ਪੈ ਸਕਦਾ ਆ, ਬਟ ਜੇ ਤੁਸੀਂ ਘਰੇ ਬੈਠੇ ਹੀ ਮੋਬਾਈਲ ਤੋਂ ਹੀ ਆਪਦਾ ਫਾਰਮ ਫਿਲ ਕਰ ਲੈਂਦੇ ਹੋ, ਸੋ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਫੀਸ ਦੇਣੀ ਪਊਗੀ। ਮੈਕਸਿਮਮ ਕੈਂਡੀਡੇਟ ਦੀ ਮੈਂ ਗੱਲ ਕਰ ਰਿਹਾ। ਬਾਕੀ ਜਿਹੜੇ ਓਪਨ ਕੈਟਾਗਰੀ ਦੇ, ਜਨਰਲ ਕੈਟਾਗਰੀ ਦੇ ਸਟੂਡੈਂਟਸ ਨੇ, ਉਹਨਾਂ ਨੂੰ ਸੌ ਰੁਪਏ ਦਾ ਪੇ ਕਰਨੀ ਹੀ ਪੈਣੀ ਆ। ਜੈਨੂਅਨ ਜਿਹੀ ਫੀਸ ਹੈਗੀ ਆ। ਜੇ ਨੰਬਰ ਲੱਗ ਗਿਆ, ਵੈਲ ਐਂਡ ਗੁੱਡ, ਜੇ ਨਾ ਲੱਗਿਆ ਤਾਂ ਵੀ ਕੋਈ ਗੱਲ ਨਹੀਂ। ਸੋ ਇਹਦੇ ਵਿੱਚ ਤੁਸੀਂ ਅਪਲਾਈ ਜ਼ਰੂਰ ਕਰੋ, ਤੁਹਾਡਾ ਕਿਹੜਾ ਕੁਝ ਇਹਦੇ ਵਿੱਚ ਜਾਣਾ ਆ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ। ਬਾਕੀ ਕੋਸ਼ਿਸ਼ ਤਾਂ ਮੈਂ ਇਹੀ ਕੀਤੀ ਹੈ ਕਿ ਤੁਹਾਨੂੰ ਜਿਹੜੀਆਂ ਵੀ ਗੱਲਾਂ ਇਹਨਾਂ ਦੁਆਰਾ ਦੱਸੀਆਂ ਗਈਆਂ ਨੇ, ਉਹ ਮੈਂ ਤੁਹਾਨੂੰ ਐਕਸਪਲੇਨ ਕਰ ਦਵਾਂ। ਬਾਕੀ ਇਹਨਾਂ ਦਾ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਉਹ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ ਆਲਰੇਡੀ ਸੈਂਡ ਕੀਤਾ ਹੋਇਆ, ਭੇਜ ਦਿੱਤਾ ਆ। ਤੁਸੀਂ ਉੱਥੇ ਸਾਰੀਆਂ ਗੱਲਾਂ ਨੂੰ ਸਮਝ ਸਕਦੇ ਹੋ, ਪੜ੍ਹ ਸਕਦੇ ਹੋ। ਸੋ ਦੋਸਤੋ, ਦਿਓ ਇਜਾਜ਼ਤ। ਲਾਸਟ ਡੇਟ ਵੈਸੇ ਹੈਗੀ ਹੈ ਜੀ ਪੰਜ ਅਗਸਤ। ਪੰਜ ਅਗਸਤ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨੂੰ ਭਰ ਸਕਦੇ ਹੋ। ਕਾਫੀ ਸਮਾਂ ਪਿਆ ਆ ਤੁਹਾਡੇ ਕੋਲ। ਸੋ ਦਿਓ ਇਜਾਜ਼ਤ। Thank you so much for watching. God bless you all.